ਬਹੁਤ ਸੋਹਣੇ ਥਣ ਲੇਵੇ ਵਾਲੀ ਜਰਸੀ ਆ ਗਈ ਮਿੱਤਰੋ, ਪੰਡ ਲੇਵੇ ਦੀ ਸੂਈ, ਬਹੁਤ ਵੱਡੇ ਕੱਦ ਕਾਠ ਵਾਲੀ ਸੋਹਣੇ ਥਣ ਲੇਵੇ ਵਾਲੀ ਆ ਗਈ। ਆ ਦੇਖੀ ਜਮਾ ਦੋਨੇ ਐਨ ਇੱਕੋ ਜਿਹੇ ਹੋਏ ਬੈਠੇ ਅੱਜ ਤਾਂ ਜਮਾ। ਅੱਛਾ ਵੀ
ਜੀ ਤਾਂ ਐ ਕਰਦਾ ਡੇਢ ਮੰਗ ਲਈਏ, ਵੱਛੀ ਬਹੁਤ ਚੰਗੀ ਹੈ, ਪਰ ਹਾਂ ਨਾ 1.5 ਦੀ ਵੱਛੀ ਦੇ ਦਾਂ। ਲੈਂਦਾ 16-17 ਕਿਲੋ ਦੁੱਧ ਖੁੱਲਾ ਦੇਣਾ ਬੈੜ ਨੇ।
ਠੀਕ ਹੈ।
ਹਾਂ,
ਤੇ ਵਾਲੇ ਪਾਸੋਂ ਜਿਹੜੀ ਹੈਗੀ ਬਹੁਤ ਰਿਕਾਰਡ ਤੋੜ ਸੋਹਣਾ, ਇਹਦੇ ਢਿੱਲਾਂ ਹੀ ਬਹੁਤ ਪਈਆਂ।
ਇਹਦਾ ਦੇਖੋ ਬਹੁਤ ਲੇਵਾ ਤਿਆਰ ਕਰਨਾ ਵੀਰੇ, ਬਹੁਤ ਚੰਗੀ ਬਣਨਾ।
ਤੋਰੀ ਕਰਾਂ ਇਹਨੂੰ ਖੋਲ।
2-2 ਮਹੀਨਿਆਂ ਬਾਅਦ ਵੀ ਲਿਜਾ ਕੇ ਬੰਦੇ ਫੋਨ ਕਰ ਦਿੰਦੇ ਆ, ਵੀਰੇ ਇਹਦੇ ਥੱਲੇ ਯਾਰ ਅੱਜ ਦੁੱਧ ਘੱਟ ਹੈ, ਵੀ ਇਹਨੂੰ ਕੋਈ ਲਾਂਭਾ ਦੇਣਾ, ਉਰੇ ਆ ਕੇ ਚੀਜ਼ ਆਪਦੀ ਦੇਖ ਕੇ ਜਾਂਚ ਕੇ ਪਰਖ ਕੇ ਲੈ ਜਾਓ, ਪਰ ਵੀਰ ਬਣ ਕੇ ਬਾਅਦ ਚ ਕੋਈ ਲਾਂਭਾ ਨਹੀਂ, ਨਾ ਹੀ ਕਿਸੇ ਦਾ।
ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਹੈ ਮਿੱਤਰੋ। ਤੇ ਅੱਜ ਨਾ ਆਪਾਂ ਪਹੁੰਚੇ ਹੋਏ ਆ ਬਾਈ ਵਿੱਕੀ ਕੋਲੇ, ਫੌਜੀ ਡੈਰੀ ਫਾਰਮ ਪਿੰਡ ਦਲੇਲ ਵਾਲੇ ਦੇ ਵਿੱਚ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸੋਹਣਾ ਸੱਜਣੋ ਸੱਤ ਨਗ ਦਿਖਾ ਦਾਂਗੇ। ਇਹਨਾਂ ਦੇ ਵਿੱਚੋਂ ਨਾ ਜਿਵੇਂ ਗੱਲ ਕਰ ਲਈਏ, ਦੋ ਜਰਸੀ ਗਾਵਾਂ ਆ ਗਈਆਂ, ਬਹੁਤ ਜ਼ਿਆਦਾ ਸੋਹਣੀਆਂ ਸੁਨੱਖੀਆਂ ਵਹਿੜਾਂ ਨੇ ਇਹ। ਬਾਕੀ ਜੇ ਇਧਰਲੇ ਪਾਸੇ ਇੱਕ HF ਨਸਲ ਦੀਆਂ ਗਾਵਾਂ ਆ ਗਈਆਂ ਹਨਾ, ਇਹ ਚਾਰ ਵਹਿੜਾਂ ਇਧਰਲੇ ਪਾਸੇ ਆ। ਜਿਵੇਂ ਆਹ ਵਿਚਾਲੇ ਵਹਿੜ ਆ ਗਈ ਨਾ ਜਿਹੜੀ, ਬਹੁਤ ਹੀ ਜ਼ਿਆਦਾ ਸੋਹਣੀ ਸੁਨੱਖੀ ਲੰਮੀ, ਮੂੰਹ ਦੀ ਵੀ ਸੁਨੱਖੀ ਹੈ, ਬਰੀਡ ਵਾਲਾ ਪਾਸਾ ਜਿਹੜਾ ਹੈਗਾ ਨਾ ਇਹਦਾ ਬਹੁਤ ਜ਼ਿਆਦਾ ਚੰਗੀ ਬਰੀਡ ਵਾਲੀ ਆ ਗਈ ਇਹ। ਤੇ ਆਹ ਦੇਖ ਲਓ ਤੁਸੀਂ ਹਨਾ, ਦੋ ਵਹਿੜਾਂ ਇਧਰਲੇ ਪਾਸੇ, ਸੱਤਵੇਂ ਨੰਬਰ ਦੇ ਉੱਤੇ ਇੱਕ ਨਾ ਵਹਿੜ ਅੰਦਰ ਖੜੀ ਆ, ਸੂਈ ਸਵਾਈ ਵਹਿੜ ਆ ਗਈ ਇਹ। ਮਗਰ ਵੀ ਜਿਹੜੀ ਹੈਗੀ ਨਾ ਇਹਦੇ ਵੱਛੀ ਆ, ਬਹੁਤ ਸੋਹਣਾ ਥਣ ਲੇਵਾ ਇਹਨੇ ਤਿਆਰ ਕੀਤਾ ਹੋਇਆ। ਆਜੋ ਆਪਾਂ ਬਾਈ ਵਿੱਕੀ ਨਾਲ ਕਰਵਾਈਏ ਗੱਲਬਾਤ, ਕੱਲੇ ਕੱਲੇ ਨਗ ਦੀ ਜਾਣਕਾਰੀ ਲਈਏ, ਰੇਟ ਜਿਹੜੇ ਰਹਿਣਗੇ ਉਹ ਵੀਡੀਓ ਦੇ ਵਿੱਚ ਹੀ ਰਹਿਣਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਆਪਣੇ ਫਾਰਮ ਦੀ ਲੋਕੇਸ਼ਨ ਦੱਸ ਦਈਏ ਇੱਕ ਵਾਰ।
ਪਿੰਡ ਦਲੇਲ ਵਾਲਾ ਵੀਰੇ, ਜ਼ਿਲ੍ਹਾ ਮਾਨਸਾ, ਪ੍ਰਧਾਨ ਡੈਰੀ ਫਾਰਮ ਦੇ ਨਾਂ ਤੇ।
ਠੀਕ ਹੈ।
ਹਾਂਜੀ
ਅੱਛਾ ਵਿੱਕੀ ਵੀਰੇ, ਜਿਵੇਂ ਆਪਣੇ ਕੋਲ ਸੱਤ ਨਗ ਆ ਗਏ, ਪਹਿਲੇ ਨਗ ਤੇ ਆਪਾਂ ਕਾਫੀ ਕਲਰ ਵਾਲੀ ਜਰਸੀ ਆ ਗਈ।
ਹਾਂਜੀ ਹਾਂਜੀ, ਜਰਸੀ ਦੇ। ਹਾਂਜੀ,
ਇਹ ਜਰਸੀ ਦਾ ਸੂਆ ਦੱਸ ਪਹਿਲਾਂ।
ਇਹਦਾ ਸੂਆ ਦੂਜਾ ਵੀਰੇ।
ਦੂਜਾ ਸੂਆ, ਪਹਿਲੇ ਸੂਏ ਦਾ ਦੁੱਧ ਦਾ ਰਿਕਾਰਡ ਬਾਈ?
ਹਾਂ, ਦੂਜਾ ਸੂਆ। ਪਹਿਲੇ ਸੂਏ ਨੇ ਵੀਰੇ 16-17 ਕਿਲੋ ਦੁੱਧ ਦਿੱਤਾ ਹੋਇਆ ਵੀਰੇ।
ਅੱਛਾ, 16 17, ਠੀਕ ਹੈ।
ਹਾਂ, ਠੰਡੀ ਠੰਡੀ ਸੀਲ ਬਹੁਤ ਆ ਰਮਨ ਵੀਰੇ।
ਕਿੰਨੇ ਦਿਨ ਬਾਕੀ ਪਏ ਐ?
ਇਹਦੇ ਵੀਰੇ ਹਜੇ ਲੈ ਜੂਗੀ 10 ਦਿਨ ਬੈੜ।
10 ਦਿਨ।
ਹਾਂ
ਅੱਛਾ, ਧੁੱਪੇ ਖੜੀ ਕਰਕੇ ਮਾੜਾ ਜਿਹਾ ਹੌਂਕ ਦੇ, ਢਿੱਲਾਂ ਢੁੱਲਾਂ ਹੀ ਬਾਹਲਾ, ਇਹਦੇ ਢਿੱਲਾਂ ਹੀ ਬਹੁਤ ਪਈਆਂ।
ਹਾਂ, ਗਰਮੀ ਬੜੀ ਹੈ। ਇਹਦਾ ਦੇਖੋ ਬਹੁਤ ਲੇਵਾ ਤਿਆਰ ਕਰਨਾ ਵੀਰੇ, ਬਹੁਤ ਚੰਗੀ ਬਣਨਾ।
ਤੋਰੀ ਕਰਾਂ ਇਹਨੂੰ ਖੋਲ ਕੇ ਨਾ ਤੋਰ ਕੇ ਦਿਖਾਈਏ। ਹੁਣ ਦੁੱਧ ਕਿੰਨਾ ਕਹਿ ਕੇ ਦੇਣੀ ਆਪਾਂ ਦੂਜੇ ਸੂਏ?
ਵੀਰੇ। ਆਪਾਂ 18 ਪਲੱਸ ਕਹਿ ਕੇ ਦੇਵਾਂਗੇ।
ਠੀਕ ਹੈ ਗੱਲ ਤੇਰੀ।
ਹਾਂ, 18 ਪਲੱਸ ਕਹਿ ਕੇ ਦੇਵਾਂਗੇ।
ਇਹ ਆ ਦੇਖਿਓ ਹੁਣ ਤੁਸੀਂ ਚੈੱਕ ਕਰ ਲਓ, ਆਹ ਜਰਸੀ ਦਾ ਥਣ ਲੇਵਾ, ਬਹੁਤ ਸੋਹਣੇ ਥਣ ਲੇਵੇ ਵਾਲੀ ਜਰਸੀ ਆ ਗਈ ਮਿੱਤਰੋ। ਪੰਡ ਲੇਵੇ ਦੀ ਤਿਆਰ ਕਰਨੀ ਹੈ, ਹਜੇ ਬਾਈ ਕਹਿੰਦਾ 10 ਦਿਨ ਬਾਕੀ ਪਏ ਆ ਇਹਦੇ। ਵਿੱਕੀ ਵੀਰੇ, ਜਿਵੇਂ ਥਣ ਲੇਵੇ ਦੀ ਵੀ ਪੂਰੀ ਐਨ ਬਾਕਮਾਲ ਆ ਹਨਾ, ਚੰਗੇ ਥਣ ਲੇਵੇ ਵਾਲੀ ਆ ਗਈ।
ਹਾਂਜੀ ਹਾਂਜੀ,
ਤੇ ਇਹਦਾ ਰੇਟ ਕੀ ਰਹੂਗਾ ਵੀਰੇ?
ਰੇਟ ਵੀਰੇ ਇਹ ਆਪਾਂ 95,000 ਦੀ ਬੈੜ ਦੇ ਦਾਂਗੇ ਵੀਰੇ,
ਟਾੜਾ ਬਾਟਾ ਵਿੱਚੋਂ ਮਾਨ ਤਾਨ।
ਮੈਂ 90,000 ਦੀ ਦੇ ਦਾਂਗੇ ਵੀਰੇ।
ਲੈ ਚੱਲ ਵੀਰੇ, ਲੈ ਵੀ ਆਹ ਦੇਖ ਲਓ ਹੁਣ ਤੁਸੀਂ, ਲੰਮੀ ਲੁੰਜੀ ਵੀ ਆ, ਕੱਦ ਕਾਠ ਵੀ ਠੀਕ ਆ ਗਿਆ। ਆਹ ਵਹਿੜ ਤੁਹਾਨੂੰ ਮਿਲ ਜੂਗੀ 90,000 ਰੁਪਏ ਦੀ।
ਅੱਛਾ ਵਿੱਕੀ ਬਾਈ, ਜਿਵੇਂ ਦੂਜੇ ਨੰਬਰ ਦੇ ਉੱਤੇ ਆ ਗਈ ਆਪਣੀ ਆਹ ਜਰਸੀ ਜਿਹੜੀ ਚਿੱਟੇ ਲਾਲ ਰੰਗ ਦੀ, ਇਹਦਾ ਸੂਆ ਬਾਈ?
ਹਾਂਜੀ ਹਾਂਜੀ, ਇਹ ਵੀ ਦੂਜਾ ਸੂਆ ਵੀਰੇ।
ਦੂਜਾ ਸੂਆ।
ਹਾਂਜੀ, ਇਹਦਾ ਹਫਤਾ ਪਿਆ ਵੀਰੇ ਬਾਕੀ।
ਕਿੰਨੇ ਦਿਨ ਬਾਕੀ ਪਏ ਆ? ਕਿੰਨੇ ਦੁੱਧ ਵਾਲੀ ਇਹ?
ਇਹ ਦੁੱਧ ਵੀਰੇ 15 ਕਿਲੋ ਇਹਨੇ ਪਹਿਲਾਂ ਨੇ ਦਿੱਤਾ ਹੋਇਆਗਾ, ਪਰ ਆਪਾਂ ਫੇਰ ਵੀ ਕੋਈ ਵੀ ਵੀਰ ਮੰਗਾਵੇ, ਕੋਈ ਵੀ ਵੀਰ ਲੈਂਦਾ, 16-17 ਕਿਲੋ ਦੁੱਧ ਖੁੱਲਾ ਦੇਣਾ ਬੈੜ ਨੇ।
ਠੀਕ ਹੈ। ਹਾਂ, ਠੀਕ ਹੈ।
ਹਾਂਜੀ, ਇਹ ਵੀਰੇ ਹਾਂ ਨਾ 85,000 ਦੀ ਦੇ ਦਾਂਗੇ ਵੀਰੇ।
ਕੀ ਰੇਟ ਰਹੂ ਇਹਦਾ? 85,000 ਦੀ।
ਹਾਂਜੀ, ਇਹ ਇੱਕ ਗੱਲ ਹੋਰ ਆ ਵੀਰੇ, ਚਾਹੇ ਮਸ਼ੀਨ ਲਵਾ ਲੈਣ ਚਾਹੇ ਹੱਥੀ, ਜਿਵੇਂ ਮਰਜ਼ੀ ਚੁਬਾਈ ਕਰ ਲੈਣ, ਬਹੁਤ ਚੰਗੇ ਥਣ ਲੇਵੇ ਦੀ ਆ।
ਠੀਕ ਆ, ਠੀਕ
ਹਾਂ, ਬਹੁਤ ਚੰਗੇ ਥਣ ਲੇਵੇ ਦੀ ਆ, ਚੰਗੇ ਰਿਕਾਰਡ ਵਾਲੀਆਂ ਬਹਿੜਾਂ ਨੇ, ਬਹੁਤ ਚੰਗੇ ਸਿਮਣ ਲੱਗੇ ਹੋਏ ਨੇ।
ਠੀਕ ਹੈ। ਇਹ ਆ ਦੇਖਿਓ ਹੁਣ ਤੁਸੀਂ ਮੂੰਹ ਦੀ ਸੁਨੱਖੀ ਆ, ਬਹੁਤ ਹੀ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਵੀ ਸੋਹਣੀ ਸੁਨੱਖੀ ਵਹਿੜ ਆ ਗਈ।
ਹਾਂਜੀ
ਇਹ ਲੈ ਚੱਲ ਇਧਰਲੇ ਪਾਸੇ ਵੀਰੇ, ਲੰਮੀ ਲੈ ਜਾ। ਬਾਕੀ ਨਾ ਆਹ ਜਰਸੀ ਦਾ ਥਣ ਲੇਵੇ ਵਾਲੇ ਪਾਸੋਂ ਜਿਹੜੀ ਹੈਗੀ ਬਹੁਤ ਰਿਕਾਰਡ ਤੋੜ ਸੋਹਣਾ ਥਣ ਲੇਵਾ ਆ ਗਿਆ ਇਹਦਾ, ਠੀਕ ਹੈ ਨਾ। ਜਾਂਦੀ ਵੀ ਜਮਾ ਠੁੰਮ ਠੁੰਮ ਕਰਦੀ ਆ। ਲਿਆ ਕਰਾਂ ਬੰਨਦੇ ਕਰਾਂ ਇਹ। ਅੱਛਾ ਵਿੱਕੀ ਵੀਰੇ, ਜਿਵੇਂ ਹੁਣ ਆਪਣੇ ਕੋਲੇ ਆਹ ਵਹਿੜ ਆ ਗਈ, ਇਹਦਾ ਸੂਆ ਬਾਈ?
ਹਾਂਜੀ, ਇਹ ਦੂਜਾ ਸੂਆ ਬੈੜ ਆ ਵੀਰੇ।
ਦੂਜਾ ਸੂਆ। ਤੋਰ ਵੀ ਕਰਾਂ।
ਹਾਂ,
ਲੈ ਵੀ ਆਹ ਦੇਖ ਲਓ ਹੁਣ ਦੂਜਾ ਸੂਆ ਸੂਣ ਵਾਲੀ ਬਹਿੜ ਦਾ ਥਣ ਲੇਵਾ ਦੇਖ ਲਓ ਕਿੰਨਾ ਸੋਹਣਾ ਤਿਆਰ ਕੀਤਾ ਹੋਇਆ, ਬਹੁਤ ਸੋਹਣੇ ਥਣ ਲੇਵੇ ਵਾਲੀ ਆ ਗਈ। ਵਿੱਕੀ ਵੀਰੇ, ਕਿੰਨੇ ਕੁ ਦਿਨ ਲੈ ਜੂਗੀ ਇਹ?
ਇਹ ਵੀਰੇ 2 ਜਾਂ 3 ਦਿਨ ਲਊ, ਹਾਜ਼ਰ ਹੀ ਆ, ਤਿਆਰ ਆ ਵੀਰੇ।
ਠੀਕ, ਕਿੰਨਾ ਦੁੱਧ ਪਾ ਦੂਗੀ?
ਦੁੱਧ ਪਹਿਲਾਂ ਨੇ 20 ਕਿਲੋ ਦਿੱਤਾ ਬੈੜ ਨੇ, ਪਰ ਆਪਾਂ ਹੁਣ ਵੀ ਵੀਰੇ 22 ਪਲੱਸ ਕਹਿ ਕੇ ਦੇਣੀ ਆ, ਵੀ 22 ਪਲੱਸ ਇਹਨੇ ਬੈੜ ਨੇ ਆਰਾਮ ਨਾਲ ਦੇਣਾ।
ਠੀਕ ਹੈ। ਕੀ ਰੇਟ?
ਇਹਦਾ ਵੀਰੇ ਹਾਂ ਜਾਂ ਨਾ 1.5 ਦੀ ਵੱਛੀ ਦੇਵਾਂਗੇ ਵੀਰੇ।
ਲੈ ਵੀ ਆਹ ਦੇਖ ਲਓ ਬਹੁਤ ਸੋਹਣੇ ਥਣ ਲੇਵੇ ਵਾਲੀ ਬਹਿੜ ਆ ਗਈ। ਦੁੱਧ ਜਿਹੜਾ ਹੈਗਾ 20-22 ਕਿਲੋ ਵਾਲੀ ਇਹ ਬਹਿੜ ਰਹੂਗੀ। ਟਾੜਾ ਬਟਾ ਵਿੱਚੋਂ ਮਾਨਤਨ।
ਬਸ 1,02,000 ਦੀ ਬੈੜ ਦੇਣੀ ਹੈ ਵੀਰੇ।
ਠੀਕ ਆ, ਲਿਆ ਕਰਾਂ ਅੰਦਰ ਲੈ ਚੱਲ ਬਾਈ ਕਰਾਂ, ਲੈ ਚੱਲ।
ਹਾਂ, ਬੰਦ।
ਕਿ ਜਿਵੇਂ ਹੁਣ ਆਪਣੇ ਕੋਲੇ ਇਹ ਚੌਥੇ ਨੰਬਰ ਵਾਲੀ ਬਹਿੜ ਆ ਗਈ, ਬਹਿੜ ਦਾ ਸੋਹਣਾਪਣ ਕਿੰਨਾ
ਹਾਂਜੀ, ਬਹੁਤ ਸੋਹਣੀ ਹੈ ਜੀ। ਲੈਂਥ ਦੇਖੋ ਵੱਛੀ ਦੀ ਤੇ ਆਰਡਰ ਦੀ ਫਿਟਨੈਸ ਦੇਖੋ ਕਿੰਨੀ ਚੰਗੀ ਹੈ ਬੈੜ ਦੀ।
ਵਿੱਕੀ? ਲੈ ਆ ਦੇਖੀ, ਲੈ ਪੂਰੀ ਗੁਲਾਬੀ ਗੁਲਾਬੀ ਦਿੰਦੀ ਹੈ ਵਿੱਕੀ ਸਿਆਂ। ਤੇਰੀ ਬਹਿੜ ਜਿਹੜੀ ਹੈਗੀ ਹੈ ਨਾ, ਮਤਲਬ ਆਪਾਂ ਕਹਿ ਸਕਦੇ ਹਾਂ ਸੋਹਣੀ ਸੁਨੱਖੀ ਤਾਂ ਆਈ ਆਏਗੀ ਹਨਾ।
ਹਾਂਜੀ
ਵੀ
ਰਮਨ ਵੀਰੇ, ਕਿੰਨਵਾਂ ਸੂਆ ਲੱਗਦਾ ਤੈਨੂੰ ਬੈੜ ਇਹ, ਸਹੀ ਦੱਸੀ।
ਇਹ ਯਾਰ ਜਿਵੇਂ ਥਣ ਲੇਵਾ ਇਹ ਕੱਢਦੀ ਤੁਰੀ ਆਉਂਦੀ ਹੈ, ਵੀ ਪਹਿਲਾ ਸੂਆ ਬਹਿੜ ਹੋਊ ਹਨਾ।
ਹਾਂਜੀ, ਪਹਿਲਣ ਆ ਵੀਰੇ, ਨਰੋਲ ਪਹਿਲਣ। ਇੱਧਰ ਦੰਦ ਦਿਖਾ ਦੇ ਦਰਸ਼ਕਾਂ ਨੂੰ, ਵੀਰਾਂ ਨੂੰ, ਸਾਰਿਆਂ ਨੂੰ ਇੱਧਰ ਦਿਖਾਈ।
ਫਿਰ ਹੋਊ ਵੀ ਦੋਂਦੀ ਕਿ ਚੌਕੀ?
ਦੋਂਦੀ ਦੋਂਦੀ ਆ ਦੇਖੋ, ਦਿਖਾਈ ਮੜਾ ਜਾ,
ਲੈ ਆਹ ਦੇਖ ਲਓ ਮਿੱਤਰੋ ਓਏ, ਜਮਾ ਦੋਂਦੀ ਵਹਿੜ ਆ, ਦਿਖਾ ਤੇ ਬਸ ਯਾਰ ਬਹੁਤ ਸੋਹਣੀ ਵਹਿੜ ਆ। ਤੇਰੇ ਨਾਲ ਦੇਖੀ ਤੇ ਮੂੰਹ ਕੋਲੇ ਕਰੀ ਮਾੜਾ ਜਿਹਾ।
ਬਹੁਤ ਸੋਹਣੀ
ਇਹ ਆ ਦੇਖੀ ਜਮਾ ਦੋਨੇ ਐਨ ਇੱਕੋ ਜਿਹੇ ਹੋਏ ਬੈਠੇ ਅੱਜ ਤਾਂ ਜਮਾ। ਅੱਛਾ ਵਿੱਕੀ, ਪਹਿਲਾ ਸੂਆ ਕਿੰਨਾ ਦੁੱਧ ਪਾ ਦੂਗੀ ਵੀਰੇ?
ਵੀਰੇ। ਪਹਿਲਣ ਵੱਛੀ, ਇਹਦਾ ਤਾਂ ਮੰਨ ਲਓ ਦੁੱਧ ਦਾ ਕੋਈ ਕਿੰਨੇ 30 ਕਿਲੋ ਕਹਦੇ ਚਾਹੇ 25 ਕਿਲੋ, ਨਸਲ ਵਾਲੀ ਬੈੜ ਹੈ ਵੀਰੇ ਇਹ।
ਠੀਕ ਹੈ ਗੱਲ।
20 ਪਲੱਸ ਦੁੱਧ ਪਰ ਕਹਿ ਕੇ ਦੇਵਾਂਗੇ।
20 ਕਿਲੋ ਥਣ ਲੇਵਾ ਜਿਹੜਾ ਹੈਗਾ ਆ ਦੇਖਿਓ
ਹਾਂ, ਹਜੇ 15 ਦਿਨ ਕੱਚੀ ਹੈ ਵੀਰੇ ਵੱਛੀ ਇਹ, 15 ਦਿਨ।
15 ਦਿਨ ਤਾਂ। ਹਾਂ
ਇਹੋ ਜੀ ਠੰਡੀ ਵੱਛੀ ਹੈ, ਨਸਲ ਵਾਲੀ ਹੈ। ਤੈਨੂੰ ਇਹ ਗੱਲ ਰਮਨ ਵੀਰੇ ਕਿਉਂ ਕਿਹਾ, ਇਹੋ ਜਿਹੀਆਂ ਨਸਲ ਵਾਲੀਆਂ ਬੈੜਾਂ ਦਾ ਸਾਰਾ ਜਿਵੇਂ ਹੁਣ ਆਪਾਂ ਕਹਿ ਦਿੰਦੇ ਨਾ ਵੀ 30 ਕਿਲੋ ਵਾਲੀ ਬੈੜ ਚਾਹੀਦੀ ਆ, ਅੱਜ ਇਹ ਲੱਗਦੀ ਆ 20 ਪਲੱਸ ਵਾਲੀ ਕੱਚੀ ਆ, ਜਦੋਂ ਬੈੜ ਨੇ ਤਿਆਰ ਹੋਣਾ ਨਾ ਉਦੋਂ ਆਪੇ ਅਗਲਾ ਗਾਹਾਂ ਵਾਲਾ ਵੀ ਕਹੂ ਜਿਹੜਾ ਵੀਰ ਮੰਗਵਾਊਗਾ ਵੀ ਯਾਰ ਬੈੜ ਨੇ 30 ਕ੍ਰਾਸ ਕਰ ਜਾਣਾ, 30 ਪਾਰ ਕਰਨਾ।
ਹਾਂ, ਹਾਂ, ਇਹਦਾ ਕੀ ਰੇਟ ਰਹੂ?
ਵੀਰੇ ਮੁੱਲ ਦਾ ਯਾਰ ਬੱਛੀ ਦਾ ਜੀ ਤਾਂ ਐ ਕਰਦਾ ਡੇਢ ਮੰਗ ਲਈਏ, ਬੱਛੀ ਬਹੁਤ ਚੰਗੀ ਹੈ, ਪਰ ਹਾਂ ਨਾ 1.5 ਦੀ ਬੱਛੀ ਦੇ ਦਾਂਗੇ ਵੀਰੇ।
ਆਏ ਹਾਏ ਹਾਏ,
ਬਹੁਤ ਚੰਗੀ ਬੈੜ ਹੈ।
ਠੀਕ ਹੈ,
ਅੱਜ ਵੀ ਵੀਰੇ 1.20 ਦੀ ਬੱਛੀ ਹੈ ਇਹ।
ਠੀਕ ਹੈ, ਇੱਧਰ ਲੈ ਚੱਲ। ਲੈ ਵੀ ਹੁਣ ਤੁਸੀਂ ਇਹ ਦੇਖ ਲਓ, ਜਿਹੜੀ ਆਹ ਵਹਿੜ ਜਾਂਦੀ ਹੈ ਨਾ, ਵੀ ਆਹ 1,05,000 ਦੀ ਬੱਚੀ ਦੇਣੀ ਹੈ। ਤੇ ਬੰਨਦੇ ਕਰਾਂ ਦੁੱਧ ਜਿਹੜਾ ਹੈਗਾ ਨਾ ਮਿੱਤਰੋ, ਇਹ 20 ਕਿਲੋ ਘੱਟੋ ਘੱਟ ਬਾਈ ਨੇ ਕਿਹਾ ਹੈਗਾ। ਤੇ ਜਿਵੇਂ ਹੁਣ ਆਪਣੇ ਕੋਲੇ ਆਹ ਵਹਿੜ ਆ ਗਈ ਵੀਰੇ, ਇਹ ਵਹਿੜ ਦਾ ਸੂਆ?
ਇਹ ਦੂਜਾ ਸੂਆ ਵੀਰੇ ਰਮਨ।
ਦੂਜਾ ਸੂਆ, ਕਿੰਨਾ ਦੁੱਧ ਪਾ ਦੂ?
ਹਾਂ, ਹਫਤਾ ਬਾਕੀ ਹੈ ਵੀਰੇ, ਇਹ ਵੀ 20 ਪਲੱਸ ਬੈੜ ਨੇ ਦੁੱਧ ਦੇਣਾ ਆਰਾਮ ਨਾਲ ਵੀਰੇ।
ਤੇ ਕਿੰਨੇ ਕੀ ਰੇਟ ਦੀ ਗਾ?
ਇਹ ਵੀਰੇ ਹਾਂ ਨਾ ਆਪਾਂ ਦੇਵਾਂਗੇ 95,000 ਦੀ ਬੱਛੀ ਵੀਰੇ।
ਠੀਕ ਆ। ਲੈ ਵੀ ਆਹ ਦੇਖ ਲਓ, ਜਿਹੜੀ ਆਹ ਵਹਿੜ ਦਾ ਥਣ ਲੇਵਾ ਵੀ ਸੋਹਣਾ, 95,000 ਰੁਪਿਆ ਰੇਟ। ਲਿਆ ਮੋੜ ਲਿਆ ਕਰ, ਲੈਂਥ ਨੂੰ ਤੇ ਇਹਦੇ ਵੀ ਚੰਗੀ ਆ ਗਈ। ਅੱਛਾ ਵਿੱਕੀ, ਜਿਵੇਂ ਇੱਧਰਲੀ ਆ ਜਾ ਕਰਾਂ, ਬਾਹਰ ਆ ਕਰਾਂ ਮੇਰੇ ਕੰਨੀ, ਜਿਹੜੀ ਉਹ ਖੂੰਜੇ ਚ ਲਾਈ ਖੜੀ ਇੱਕ।
ਹਾਂਜੀ ਹਾਂਜੀ, ਇਹ ਵੀ ਦੂਜਾ ਸੂਆ ਬੈੜ ਹੈ ਵੀਰੇ।
ਅੱਛਾ, ਦੂਜਾ ਸੂਆ,
ਹਾਂ, ਇਹਨੇ ਪਹਿਲੇ ਨੇ 18 ਕਿਲੋ ਦੁੱਧ ਦਿੱਤਾ ਹੈ, ਪਰ ਆਪਾਂ ਹੁਣ ਵੀ ਬੈੜ ਕੋਈ ਵੀ ਵੀਰ ਲਵੇ 18 ਪਲੱਸ ਕਹਿ ਕੇ ਦੇਣੀ ਹੈ, 20 ਪਲੱਸ ਦੇਊ ਆਰਾਮ ਨਾਲ, ਪਰ 18 ਪਲੱਸ ਕਹਿ ਕੇ ਦੇਣਾ, ਹਫਤਾ ਬਾਕੀ ਹੈ ਇਹਦਾ।
18। ਕੀ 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 ਰੇਟ ਇਹਦਾ?
ਇਹ ਵੀਰੇ ਹਾਂ ਨਾ 75,000 ਦੀ ਦੇਵਾਂਗੇ।
ਇਹ ਲੈ ਵੀ ਆਹ ਦੇਖ ਲਓ ਮਿੱਤਰੋ, 75,000 ਰੁਪਏ ਦੀ ਵਹਿੜ ਮਿਲੂਗੀ। ਕੱਦ ਕਾਠ ਵੀ ਜਿਹੜਾ ਚੰਗਾ। ਲਿਆ ਕਰਾਂ ਇੱਧਰ ਮੋੜ ਲਿਆ ਕਰਾਂ। ਇਹ ਆਹ ਦੇਖੋ ਹੁਣ ਤੁਸੀਂ, ਵੱਡੀ ਵਹਿੜ ਆ, ਫੁੱਲ ਵੱਡੀ।
ਪੂਰੀ ਫੁੱਲ ਵੱਡੀ ਵੈੜ ਹੈ ਜੀ, ਜਿਹੜੀ ਕਹਿੰਦੇ ਹੁੰਦੇ ਆ ਅਸਲੀ ਪੂਰੀ।
ਸਹੀ ਗੱਲ ਆ। ਲੈ ਵੀ ਹੁਣ ਤੁਸੀਂ ਆਹ ਵਹਿੜ ਦੇਖ ਲਓ, ਹੁਣ 75,000 ਰੁਪਏ ਦੀ ਗਾਂ ਮਿਲੂਗੀ ਤੁਹਾਨੂੰ, ਦੂਜਾ ਸੂਆ, ਦੁੱਧ ਜਿਹੜਾ ਹੈਗਾ 18 ਕਿਲੋ ਬੰਦੇ ਬਈ।
ਹਾਂਜੀ, 18 ਕਹਿ ਕੇ ਦੇਵਾਂਗੇ, ਪਰ ਦੁੱਧ 22-23 ਕਿਲੋ ਵੈੜ ਨੇ ਦੇਣਾ, ਪਰ 18 ਪਲੱਸ ਕਹਿ ਕੇ ਦੇਵਾਂਗੇ।
ਠੀਕ ਹੈ। ਅੱਛਾ ਵਿੱਕੀ, ਜਿਵੇਂ ਹੁਣ 7ਵੇਂ ਨੰਬਰ ਤੇ ਤੇਰੀ ਆਹ ਵਹਿੜ ਆ ਗਈ ਜਿਹੜੀ, ਇਸ ਵਹਿੜ ਦਾ ਬਈ ਸੂਆ ਦੱਸ।
ਹਾਂਜੀ, ਦੂਜਾ ਸੂਆ ਵੀਰੇ, ਹੁਣੀ ਸੂਈ ਹੈ, ਹਜੇ 20 ਮਿੰਟ ਹੋਏ ਨੇ ਸੂਈ ਨੂੰ।
ਠੀਕ ਹੈ, ਜੇਰ ਪਈਗੀ ਕਿ ਪਈ ਨਹੀਂ?
ਹਾਂ, ਨਹੀਂ ਨਹੀਂ, 20 ਮਿੰਟ ਹੀ ਹੋਇਆ ਵੀਰੇ ਸੂਈ ਨੂੰ ਹਜੇ।
ਅੱਛਾ ਠੀਕ ਆ, ਮਗਰ ਬੱਚੀ ਆ ਗਈ,
ਬਹੁਤ ਚੰਗੀ ਬੱਚੀ ਨੂੰ ਜਨਮ ਦਿੱਤਾ ਵਧੀਆ।
ਕਿੰਨਾ ਦੁੱਧ ਪਾਉਣਾ ਚਾਹੀਦਾ?
ਦੁੱਧ 25 ਪਲੱਸ ਦੇਣਾ ਬੈੜ ਨੇ ਵੀਰੇ।
ਠੀਕ ਆ।
ਹਾਂ,
ਲੈ ਤੇ ਰੇਟ ਕੀ ਰਹੂ ਇਹਦਾ?
ਰੇਟ ਵੀਰੇ 1,07,000 ਦੀ ਬੈੜ ਦੇਵਾਂਗੇ।
ਆਏ ਹਾਏ, ਹੁਣ ਮਿੱਤਰੋ ਤੁਸੀਂ ਨਾ ਆਹਾ ਵਹਿੜ ਦੇਖ ਲਓ, ਬਹੁਤ ਸੋਹਣਾ ਚੱਡਾ ਤਿਆਰ ਕੀਤਾ ਹੋਇਆ, ਕੱਲਾ ਕੱਲਾ ਥਣ ਆ, 1,07,000 ਰੁਪਏ ਦੀ ਦੇਣੀ ਆ। ਛੋੜ ਛੱਪਾ ਕਰਾ ਲੈਂਦੇ ਆਪਾਂ। ਮੈਨੂੰ ਇਹ ਦੱਸ ਦੇ ਇਹ ਕਿੰਨੇ ਚ ਦੇਣੀ ਆ? ਹਾਂ ਨਾ।
1.5 ਦੀ ਦੇ ਦਾਂਗੇ ਵੀਰੇ, ਦੋ ਛੋਟ ਕਰ ਦਾਂਗੇ।
ਠੀਕ ਆ। ਲੈ ਵੀ ਆਹ ਜਮਾ ਤਾਜੀ ਸੂਈ, ਬਹੁਤ ਵੱਡੇ ਕੱਦ ਕਾਠ ਵਾਲੀ, ਸੋਹਣੇ ਥਣ ਲੇਵੇ ਵਾਲੀ ਆ ਗਈ।
1.35 ਦਾ ਮਾਲ ਆ ਰਮਨ ਵੀਰੇ ਇਹ।
ਹਾਂ,
ਪਰ ਆਪਾਂ ਪਹਿਲਾਂ ਵੀ ਵੀਡੀਓ 'ਚ ਕਹਿੰਦੇ ਹੁੰਨੇ ਆ ਵੀ ਸਾਰੇ ਵੀਰਾਂ ਨੂੰ ਤੋਹਫੇ ਦੇਣੇ ਆ। ਅੱਜ ਤੈਨੂੰ ਸਾਰਾ ਮਾਲ ਦਿਖਾਇਆ, ਕਿੰਨੇ ਟੌਪ ਦੇ ਬੱਚੇ ਆ। ਅੱਜ ਤਾਂ ਬਸ ਐ ਮੰਨ ਲਾ ਵੀ ਇਦੋਂ ਉੱਤੇ ਰੱਬ ਦਾ ਨਾਂ, ਇੱਕ ਤੋਂ ਇੱਕ ਕੁਆਲਿਟੀ ਹੈ।
ਅੱਛਾ, ਨੰਬਰ ਕੀ ਹੈ?
98783 ਵੀਰੇ 18683,
ਠੀਕ ਹੈ। ਤੇ
98721 30028, ਇਹ ਦੋ ਕੰਟੈਕਟ ਨੰਬਰ ਨੇ ਆਪਣੇ ਵੀਰੇ।
ਲੋ ਵੀ ਆਪਾਂ ਜਿਹੜੇ ਨਗ ਹੈਗੇ ਜਿਹੜੇ ਸਾਰੇ ਦੇ ਸਾਰੇ ਤੁਹਾਨੂੰ ਦਿਖਾ ਤੇ, ਇਹ ਸੂਈ ਸਵਾਈ ਆ ਗਈ। ਤੇ
ਰਮਨ ਵੀਰੇ ਇੱਕ ਥੋੜੀ ਜਿਹੀ ਨਾ ਰਿਕੁਐਸਟ ਹੈ ਵੀਰੇ, ਇੱਕ ਸਾਰੇ ਵੀਰਾਂ ਨੂੰ ਮੈਂ ਰਿਕੁਐਸਟ, ਸਾਰਿਆਂ ਨੂੰ ਰਿਕੁਐਸਟ ਕਰਦਾ ਵੀ ਦੇਖੋ, ਇਹ ਸਾਹਾਂ ਵਾਲੀਆਂ ਚੀਜ਼ਾਂ, ਸਾਹਾਂ ਵਾਲੀਆਂ ਚੀਜ਼ਾਂ, ਸਾਡੇ ਵੀ ਨੁਕਸਾਨ ਬਹੁਤ ਹੁੰਦਾ, ਸਾਡੇ ਨਾਲ ਵੀ ਲੋਕ ਗਾਹਾਂ ਤੋਂ ਧੋਖਾਧੜੀ ਬਹੁਤ ਹੁੰਦੀ ਹੈ। ਜੇ ਲੋਕ ਗਾਹਾਂ ਤੋਂ ਸਾਨੂੰ 30 ਕਿਲੋ ਕਹਿ ਕੇ ਦੇ ਦਿੰਦੇ ਆ, ਸਾਡੇ 18 ਕੱਢਦੀ ਹੈ, ਸਾਡਾ ਕੋਈ ਲਾਂਭਾ ਨਹੀਂ ਸੁਣਦਾ, ਬਾਅਦ ਚ ਕੋਈ ਲਾਂਭਾ ਨਹੀਂ ਸੁਣਦਾ। ਵੀਰੇ, ਇਹਨਾਂ ਦਾ ਦੁੱਧ ਆਪਦੇ ਹੱਥ 'ਚ, ਜੇ ਇਹਨਾਂ ਦੀ ਸਾਂਭ ਸੰਭਾਲ ਕਰਾਂਗੇ, ਇਹ ਬਿਮਾਰ ਠਮਾਰ ਨਾ ਹੋਣ, ਜਿੰਨਾ ਮਰਜ਼ੀ ਦੁੱਧ ਲੈ ਲਈਏ ਵੀਰੇ, ਕੋਈ ਦੁੱਧ ਦੀ ਗਾਰੰਟੀ ਨਹੀਂ ਹੁੰਦੀ। ਅੱਗੇ ਜਾ ਕੇ ਜੇ ਕਿਸੇ ਵੀਰ ਦੇ ਬਿਮਾਰ ਹੋ ਗਈ ਗਾਂ, ਉਹ 'ਚ ਵੀ ਕਿਸੇ ਵਪਾਰੀ ਦਾ ਵੀਰੇ ਖੋਟ ਨਹੀਂ ਹੁੰਦਾ। ਆਪਾਂ ਆਪਦੇ ਜਾਨਵਰ ਦੀ ਆਪ ਕੇਅਰ ਕਰਨੀ ਹੈ ਵੀਰੇ। ਹੁਣ ਸਾਨੂੰ ਪਤਾ ਸਾਡੇ ਘਰੇ ਜਾਨਵਰ ਖੜਿਆ, ਸਾਨੂੰ ਆਪ ਕੇਅਰ ਕਰਦੇ ਹਾਂ, ਅਸੀਂ ਨਾਲ ਲੱਗਦੇ ਹਾਂ, ਸਵੇਰ ਤੋਂ ਲੈ ਕੇ ਸ਼ਾਮ ਤੱਕ ਫਿਰਦੇ ਰਹਿੰਦੇ ਹਾਂ ਇਹਨਾਂ 'ਚ। 2-2 ਮਹੀਨਿਆਂ ਬਾਅਦ ਵੀ ਲਿਜਾ ਕੇ ਬੰਦੇ ਫੋਨ ਕਰ ਦਿੰਦੇ ਆ, ਵੀਰੇ ਇਹਦੇ ਥੱਲੇ ਯਾਰ ਅੱਜ ਦੁੱਧ ਘੱਟ ਹੈ, ਵੀ ਯਾਰ 2-2 ਮਹੀਨੇ ਹੋ ਗਏ ਗਾਈਆਂ ਗਈਆਂ ਨੂੰ, ਜਾਂ ਕਿਸੇ ਦੇ ਜਾ ਕੇ ਮੰਨ ਲਓ ਬੁਖਾਰ ਆ ਗਾਂ ਨੂੰ। ਹੁਣ ਇਹ ਪਿਛਲੀ ਵੀਡੀਓ 'ਚ ਇੱਕ ਬੰਦਾ ਗਾਂ ਲੈ ਗਿਆ ਸੀ ਤੇ ਜਾ ਕੇ ਕੁਦਰਤੀ ਪਤਾ ਨਹੀਂ ਗੱਡੀ 'ਚ ਕੁਛ ਕਰਿਆ ਗਾਂ ਨਾਲ, ਪ੍ਰਮਾਤਮਾ ਜਾਣਦਾ, ਤੇ ਅੱਗੇ ਜਾ ਕੇ ਗਾਂ ਨੂੰ ਬੁਖਾਰ ਹੋ ਗਿਆ 106, ਗਾਂ ਜਾ ਕੇ ਬੁਖਾਰ 'ਚ ਛਾਪਲ ਗਈ, ਗਾਂ ਬੈਠ ਗਈ ਵੀਰੇ। ਉਹਨਾਂ ਨੇ ਮੈਨੂੰ ਫੋਨ ਲਾਇਆ ਵੀਰੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਆਪਾਂ ਫੇਰ ਵੀ ਵੀਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਉਹਨਾਂ ਨੇ ਆਪਣੇ ਤੋਂ ਦੂਜੀ ਗੱਲ ਨਹੀਂ ਕਹੀ, ਆਪਣੇ ਤੋਂ ਟ੍ਰੀਟਮੈਂਟ ਪੁੱਛਿਆ, ਆਪਾਂ ਦੱਸਿਆ। ਇਸ ਕਰਕੇ ਵੀਰ ਬਣ ਕੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਸਾਰਿਆਂ ਨੂੰ ਵੀ ਦੁੱਧ ਪੁੱਤ ਕਰਮਾਂ ਦਾ, ਇਹਨਾਂ ਦੀ ਜੇ ਖਾਂਦੀਆਂ ਪੀਂਦੀਆਂ ਰਹਿਣਗੀਆਂ, ਬਿਮਾਰ ਨਾ ਹੋਣਗੀਆਂ, ਜਿੰਨਾ ਮਰਜ਼ੀ ਦੁੱਧ ਲੈ ਲਿਓ, ਇਸ ਚੀਜ਼ ਦਾ ਕੋਈ ਲਾਂਭਾ ਨਹੀਂ ਹੁੰਦਾ। ਹਾਂ, ਜੇ ਤੁਹਾਨੂੰ ਕੋਈ ਲਾਂਭਾ ਦੇਣਾ, ਉਰੇ ਆ ਕੇ ਚੀਜ਼ ਆਪਦੀ ਦੇਖ ਕੇ, ਜਾਂਚ ਕੇ, ਪਰਖ ਕੇ ਲੈ ਜਾਓ, ਪਰ ਵੀਰ ਬਣ ਕੇ ਬਾਅਦ ਚ ਕੋਈ ਲਾਂਭਾ ਨਹੀਂ, ਨਾ ਹੀ ਕਿਸੇ ਦਾ ਲਾਂਭਾ ਸੁਣਿਆ ਜਾਊ। ਵੀਰ ਬਣ ਕੇ ਰਿਕੁਐਸਟ ਹੈ।
ਠੀਕ ਹੈ।
ਹਾਂਜੀ।
ਲੋ ਵੀ ਇਹ ਜਿਹੜੀ ਹੈਗੀ ਬਾਈ ਦੀ ਬੇਨਤੀ ਪ੍ਰਵਾਨ ਕਰਿਓ। ਗਾਂ ਉਹ ਬੰਦਾ ਲਿਓ ਜਿਹੜਾ ਦੋ ਟਾਈਮ ਚਵਾਈ ਕਰਕੇ ਆਪਦੀ ਪਸੰਦ ਕਰਕੇ ਜਿਹੜਾ ਇਸ ਫਾਰਮ ਤੋਂ ਲਿਜਾ ਸਕਦਾ। ਠੀਕ ਹੈ?
ਹਾਂਜੀ।
ਸਿੱਧੀਆਂ ਤੇ ਸਪਸ਼ਟ ਗੱਲਾਂ।
ਜਿਵੇਂ ਹੁਣ ਆਪਾਂ ਗੱਭਣਾਂ ਵਹਿੜਾਂ ਦਿਖਾਈਆਂ, ਗੱਭਣਾਂ ਵਹਿੜਾਂ ਦਿਖਾਈਆਂ ਵੀਰੇ, ਜਾਂ ਤਾਜੀ ਸੂਈ ਵਹਿੜ ਕੋਈ ਵੀਰ ਮੰਗਵਾਉਂਦਾ ਹੈ, ਮੈਂ ਖੁਦ ਨਾਲ ਜਾ ਕੇ, ਖੁਦ ਨਾਲ ਜਾ ਕੇ ਉਹਦੇ ਘਰੇ ਫਾਰਮ 'ਚ ਲਾ ਕੇ ਉਹ ਤੋਂ ਥਣ ਖਿਚਵਾ ਕੇ ਵੀ ਆਹ ਥਣ ਦੇਖ ਲਓ ਜੀ ਖਿੱਚ ਕੇ ਸਹੀ ਆ, ਥਣ ਖਿਚਵਾ ਕੇ ਆਉਂ ਕੋਲ ਖੜ ਕੇ।
ਹੂੰ। ਹਾਂ, ਹਾਂ। ਠੀਕ ਹੈ।
ਉਸ ਤੋਂ ਬਾਅਦ ਵੀ ਯਾਰ ਜੇ ਕੋਈ ਹਫ਼ਤੇ ਬਾਅਦ ਜਾਂ 10 ਦਿਨਾਂ ਬਾਅਦ ਗਾਂ ਨੂੰ ਮਸਟਾਈਟਸ ਹੋ ਗਈ ਜਾਂ ਕਿਸੇ ਹੋਰ ਨੂੰ ਹੋ ਗਈ ਕੋਈ, ਇਹ ਵੀਰੇ ਫਿਰ ਯਾਰ ਕੋਈ ਵਪਾਰੀ ਦਾ ਇਹ ਲਾਂਭਾ ਨਹੀਂ ਹੁੰਦਾ।
ਸਹੀ ਗੱਲ।
ਪਰ ਹੱਥ ਬੰਨ੍ਹ ਕੇ ਇਹੀ ਬੇਨਤੀ ਮੈਂ ਵਾਰ-ਵਾਰ ਕਰਦਾ, ਆਪਦੀ ਉਰੇ ਆ ਕੇ ਜਾਂਚ ਕੇ ਪਰਖ ਕੇ ਲੈ ਜਾਓ ਵੀਰੇ।
ਠੀਕ ਹੈ।
ਬਾਅਦ ਚ ਕੋਈ ਲਾਂਭਾ ਨਹੀਂ, ਕੋਈ ਵੀ ਲਾਂਭਾ ਨਹੀਂ।
ਸਹੀ ਗੱਲ।
ਨਾ ਦੁੱਧ ਦਾ, ਨਾ ਥਣਾਂ ਦਾ। ਜੇ ਤੁਸੀਂ ਮੇਰੇ ਤੋਂ ਮੰਗਾਓਗੇ, ਹਾਂ ਜੇ ਮੈਂ ਨਾਲ ਨਾ ਵੀ ਗਾਂ ਤੁਹਾਡੇ ਭੇਜਦਾ, ਉੱਥੇ ਤੁਹਾਡੇ ਬੰਦਾ ਕੋਲ ਹੋਊਗਾ, ਗਾਂ ਦੀ ਥਣਾਂ ਦੀ ਗਾਰੰਟੀ ਹੋਊ, ਧਾਰਾਂ ਮਾਰ ਕੇ ਦੇਖ ਲਓ, ਚੰਗੀ ਲੱਗੀ ਗਾਂ ਰੱਖ ਲਿਓ, ਨਹੀਂ ਵਾਪਸ ਕਰ ਦਿਓ।
ਠੀਕ ਹੈ।
ਐਦੋਂ ਉੱਤੇ ਗਾਰੰਟੀ ਕੀ ਹੈ ਰਮਨ ਵੀਰੇ?
ਸਹੀ ਗੱਲ। ਲਓ ਵੀ ਇਹ ਜਿਹੜੀ ਹੈਗੀਆਂ ਨਾ ਗੱਲਾਂ ਬਾਤਾਂ ਆਮ ਮਤਲਬ ਚੱਲਦੀਆਂ ਰਹਿੰਦੀਆਂ ਨੇ ਵੀ ਅੱਜ ਐਂ ਹੋ ਗਿਆ, ਐਂ ਹੋ ਗਿਆ, ਤੇ ਉਸੇ ਨਾਲੋਂ ਤਾਂ ਮਤਲਬ ਚੰਗਾ ਵੀ ਆਪਦੀ ਨਿਰਖ ਪਰਖ ਕਰ ਲਿਓ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।